ਲੈ ਮੇਰੇ ਤੇ ਲੈ ਜਾ ਬਣਾ ਕੇ।
ਲਓ ਜੀ ਮਿੱਤਰੋ, Welcome ਹੈ ਤੁਹਾਡਾ ਨਵੇਂ ਬਲੌਗ ਵਿੱਚ।
ਲੈ ਬਣਾ ਕੇ ਅੱਗੇ ਦੇ।
ਤੇ ਅੱਜ ਹੈਪੀ ਲੱਗਿਆ ਮਸ਼ੀਨ ਧੋਣ।
ਤੇ ਲਿਆਉਣਾ ਥੋੜੇ ਤੇ।
ਕਟਰਵਾਲ ਤਾਂ ਧੋ ਦੇ ਆਪਣੇ, ਉਹ ਖੜ੍ਹਾ ਕਟਰਵਾਲ ਤਾਂ ਧੋਤਾ। ਤੇ ਮਸ਼ੀਨ ਧੋਣ ਲੱਗੇ ਆ, ਬਸ ਸਾਰੀ ਲੱਗ ਰਹੇ ਆ ਧੋਣ। ਹੈਪੀ ਲੱਗਿਆ ਤੜਕੀ ਦਾ 5 ਵਜੇ ਦਾ ਧੋਣ ਵਿਚਾਰਾ, ਅਜੇ ਤੱਕ ਨਹੀਂ ਧੋਤੀ ਗਈ। ਮਿਲਾਉਂਦੇ ਹਾਂ ਤੁਹਾਨੂੰ ਹੈਪੀ ਨਾਲ ਵੀ। ਹਾਂਜੀ, ਕੀ ਹਾਲ ਚਾਲ ਨੇ?
ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ, ਤੁਸੀਂ ਦੱਸੋ?
ਇਹ ਵਧੀਆ। ਓਕੇ ਆ, ਬਸ ਅੱਜ ਲਾਸਟ ਦਿਨ ਹੈ, ਸ਼ਾਮ ਨੂੰ ਘਰੇ ਹੋਵਾਂਗੇ। ਲਾ ਕੇ ਪਊਆ, ਲੱਤਾਂ ਚੌੜੀਆਂ ਕਰਕੇ ਪਏ ਹੋਵਾਂਗੇ।
ਪਊਆ ਜ਼ਰੂਰੀ ਹੁੰਦਾ ਲਾਉਣਾ?
ਨਾ ਨਾ, ਵੈਸੇ ਹੀ ਲਾਸਟ ਦਿਨ ਹੈ।
ਬਸ ਥੋੜ੍ਹੀ ਰਹਿ ਗਈ, ਹੁਣ ਤਾਂ ਕੰਮ ਨਿਬੜ ਹੀ ਗਿਆ। ਕੈਮੀਕਲ ਪਾ ਕੇ ਲਾ ਦੇਣਾ ਹੈ ਕੇਰਾਂ। ਚੈੱਕ ਕਰੋ।